ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅੱਜ ਦੀ ਗੱਲ ਕਰਾਂਗੇ, 26 ਜੁਲਾਈ ਦਾ ਦਿਨ ਹੈ, ਸਵੇਰ ਦੇ ਲਗਭਗ 7:45 ਵੱਜਣ ਜਾ ਰਹੇ ਆ। ਸੋ ਅੱਜ ਕਿੱਦਾਂ ਦਾ ਮੌਸਮ ਰਹਿ ਸਕਦਾ ਪੰਜਾਬ ਪਲੱਸ ਨਾਲ ਲੱਗਦੇ ਖੇਤਰਾਂ ਦਾ, ਇਹ ਦੇਖਾਂਗੇ ਆਪਾਂ। ਸੋ ਇਸ ਵੇਲੇ ਦੀਆਂ ਜੋ ਤਾਜ਼ਾ ਸੈਟਲਾਈਟ ਤਸਵੀਰਾਂ ਨੇ, ਉਹ ਤੁਹਾਡੇ ਨਾਲ ਸਾਂਝਾ ਕਰ ਦਿੰਦੇ ਹਾਂ ਜੀ। ਸਭ ਤੋਂ ਪਹਿਲਾਂ ਸਕਰੀਨ ਦੇ ਉੱਤੇ ਦੇਖ ਸਕਦੇ ਹਾਂ, ਪੰਜਾਬ ਦੇ ਵਿੱਚ ਬੱਦਲਵਾਈ ਦੇ ਨਾਲ ਬਹੁਤੇ ਭਾਗਾਂ ਦੇ ਵਿੱਚ ਇਸ ਵੇਲੇ ਬੱਦਲਵਾਈ ਜਿਹੀ ਛਾਈ ਹੋਈ ਹੈ। ਜਿੱਥੇ ਕਿਤੇ ਮੀਂਹ ਲੱਗਣ ਦੇ ਆਸਾਰ ਨੇ ਆਉਂਦੇ ਘੰਟਿਆਂ ਦੇ ਵਿੱਚ, ਉਹ ਲੱਗ ਰਹੇ ਨੇ ਜੀ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਕੁਝ ਖੇਤਰ, ਖਾਸ ਕਰ ਅਜਨਾਲਾ, ਫਤਿਹਗੜ੍ਹ ਚੂੜੀਆਂ, ਡੇਰਾ ਬਾਬਾ ਨਾਨਕ, ਗੁਰਦਾਸਪੁਰ ਦੇ ਕੁਝ ਖੇਤਰ ਹੋ ਸਕਦੇ ਨੇ, ਜਿੱਥੇ ਆਉਂਦੇ ਅੱਧੇ ਘੰਟੇ ਤੱਕ ਕਿਤੇ ਕਿਤੇ ਤੇਜ਼ ਛਰਾਟੇ, ਕਿਤੇ ਹਲਕੇ ਦਰਮਿਆਨੇ ਜਿਹੇ ਛਰਾਟੇ ਜਿਹੜੇ ਇਹਨਾਂ ਖੇਤਰਾਂ ਦੇ ਵਿੱਚ ਲੱਗ ਸਕਦੇ ਨੇ, ਕਿਉਂਕਿ ਲਹਿੰਦੇ ਤੋਂ ਚੜ੍ਹਦੇ ਵੱਲ ਨੂੰ ਤਕੜਾ ਬੱਦਲ ਇੱਧਰ ਕੂਚ ਕਰ ਰਿਹਾ। ਇਸ ਤੋਂ ਇਲਾਵਾ ਇੱਕ ਪੱਟੀ ਦੀ ਤਰ੍ਹਾਂ ਬੱਦਲ ਬਣਿਆ ਹੋਇਆ, ਜਿਵੇਂ ਕਿ ਲੁਧਿਆਣਾ ਜ਼ਿਲ੍ਹਾ ਹੋ ਗਿਆ, ਪਟਿਆਲਾ ਹੋ ਗਿਆ, ਸ਼੍ਰੀ ਫਤਿਹਗੜ੍ਹ ਸਾਹਿਬ ਹੋ ਗਿਆ, ਸੰਗਰੂਰ, ਬਰਨਾਲਾ, ਮਾਨਸਾ, ਜਲੰਧਰ, ਕਪੂਰਥਲਾ ਅਤੇ ਇੱਧਰ ਨਵਾਂ ਸ਼ਹਿਰ, ਹੁਸ਼ਿਆਰਪੁਰ। ਸੋ ਇਹਨਾਂ ਖੇਤਰਾਂ ਦੇ ਵਿੱਚ ਕਿਤੇ ਨਾ ਕਿਤੇ ਹਲਕੇ ਜਿਹੇ ਛਰਾਟੇ ਲੱਗ ਸਕਦੇ ਨੇ 5-7 ਮਿੰਟਾਂ ਵਾਲੇ, ਕਿਤੇ ਕਿਤੇ ਹੋ ਸਕਦਾ ਛਰਾਟੇ ਤੇਜ਼ ਵੀ ਲੱਗ ਜਾਣ। ਸੋ ਇਹ ਜਿਹੜਾ ਸਿਸਟਮ ਸਾਰਾ ਚੱਲ ਰਿਹਾ ਜੀ, ਇਹ ਅੱਜ ਘੱਟ ਖੇਤਰੀ ਕਾਰਵਾਈਆਂ ਦਰਜ ਕਰਾਵੇਗਾ, ਯਾਨੀ ਕਿ ਬਹੁਤੇ ਭਾਗਾਂ ਦੇ ਵਿੱਚ ਮੀਂਹ ਦੀ ਉਮੀਦ ਨਹੀਂ ਹੈ। ਹਾਲਾਂਕਿ ਬੱਦਲ ਬਹੁਤੇ ਖੇਤਰਾਂ ਦੇ ਵਿੱਚ ਛਾਏ ਹੋਏ ਨੇ, ਪਰ ਅੱਜ ਘੱਟ ਖੇਤਰੀ ਕਾਰਵਾਈਆਂ ਹੋ ਸਕਦੀਆਂ ਨੇ, ਜਿੱਥੇ ਕਿਤੇ ਬੱਦਲ ਐਕਟੀਵੇਟ ਹੋਏਗਾ ਔਰ ਉਹ ਨਾਲ ਲੱਗਦੇ 2-4 ਜ਼ਿਲ੍ਹਿਆਂ ਨੂੰ ਕਵਰ ਕਰੇਗਾ। ਕਿਤੇ ਕਿਤੇ ਹਲਕੀਆਂ ਬੌਛਾਰਾਂ, ਕਿਤੇ ਕਿਤੇ ਦਰਮਿਆਨੇ ਜਿਹੇ ਛਰਾਟੇ ਲੱਗ ਸਕਦੇ ਨੇ, ਇਹ ਤੋਂ ਆਪਾਂ ਇਨਕਾਰ ਨਹੀਂ ਕਰ ਸਕਦੇ। ਜਿਵੇਂ ਕਿ ਸ੍ਰੀ ਅੰਮ੍ਰਿਤਸਰ ਸਾਹਿਬ ਅਤੇ ਗੁਰਦਾਸਪੁਰ ਦੇ ਵਿੱਚ ਲੱਗਣਗੇ ਅੱਧੇ ਘੰਟੇ ਜਾਂ ਘੰਟਿਆਂ ਦੇ ਵਿੱਚ, ਕਿਤੇ ਹਲਕੇ ਕਿਤੇ ਤੇਜ਼ ਛਰਾਟੇ ਲੱਗਣ ਦੇ ਆਸਾਰ ਨੇ। ਇਸ ਤੋਂ ਇਲਾਵਾ ਜਿਹੜੀ ਮੌਨਸੂਨ ਟਰਫ ਜਿਹੜੀ ਕਿ ਪਹਾੜਾਂ ਦੇ ਨਾਲ ਜਾ ਲੱਗੀ ਸੀ ਪਿਛਲੇ 3-4 ਦਿਨਾਂ ਤੋਂ, ਜਿਹਦੇ ਸਦਕਾ ਮੀਂਹ ਦਰਜ ਹੋ ਰਹੇ ਸੀ, ਉਹ ਟਰਫ ਹੁਣ ਹੇਠਾਂ ਖਿਸਕ ਚੁੱਕੀ ਹੈ। ਰਾਜਸਥਾਨ ਦੇ ਦੱਖਣ ਪੂਰਬੀ ਖੇਤਰ, ਮੱਧ ਪ੍ਰਦੇਸ਼, ਯੂਪੀ ਦੇ ਬਹੁਤੇ ਭਾਗ, ਦਿੱਲੀ, ਗੁਰੂਗ੍ਰਾਮ, ਨੋਇਡਾ ਤੋਂ ਥੱਲੇ ਵਾਲੇ ਪਾਸੇ ਇਸ ਵੇਲੇ ਟਰਫ ਹੈ ਜਿਹੜੀ ਮੌਜੂਦ ਹੈ, ਅਤੇ ਜਿਹਦੇ ਸਦਕਾ ਇਸ ਵੇਲੇ ਤੁਸੀਂ ਦੇਖ ਸਕਦੇ ਹਾਂ ਕਿ ਰਾਜਸਥਾਨ ਦੇ ਦੱਖਣ ਪੂਰਬੀ ਖੇਤਰਾਂ ਦੇ ਵਿੱਚ ਤਕੜਾ ਬੱਦਲ ਇਸ ਵੇਲੇ ਬਣਿਆ ਹੋਇਆ, ਜਿਹੜਾ ਕਿ ਨਾਲ ਲੱਗਦੇ 7-8 ਜ਼ਿਲ੍ਹਿਆਂ ਨੂੰ ਕਵਰ ਕਰੇਗਾ ਅਤੇ ਤਕੜੇ ਮੀਂਹ ਦਰਜ ਕਰਾਵੇਗਾ। ਉਸੇ ਪਾਸੇ ਜਿਹੜਾ ਜਾਂ ਯੂਪੀ ਵਾਲੇ ਪਾਸੇ ਦੇਖੀਏ ਤਾਂ ਉੱਧਰ ਵੀ ਪੂਰਬੀ ਯੂਪੀ ਦੇ ਵਿੱਚ ਔਰ ਦੱਖਣੀ ਯੂਪੀ ਦੇ ਵਿੱਚ ਇਸ ਵੇਲੇ ਤਕੜਾ ਬੱਦਲ ਬਣਿਆ ਹੋਇਆ, ਉਹ ਵੀ ਨਾਲ ਲੱਗਦੇ ਯੂਪੀ ਦੇ ਬਹੁਤੇ ਜ਼ਿਲ੍ਹਿਆਂ ਨੂੰ ਕਵਰ ਕਰੇਗਾ। ਸੋ ਇਸੇ ਤਰ੍ਹਾਂ ਮੱਧ ਪ੍ਰਦੇਸ਼ ਦੇ ਵਿੱਚ ਵੀ ਮੀਂਹ ਦੇ ਆਸਾਰ ਬਣ ਗਏ ਨੇ, ਕਿਉਂਕਿ ਇਹਨਾਂ ਖੇਤਰਾਂ ਦੇ ਵਿੱਚ ਟਰਫ ਹੈ ਜਿਹੜੀ ਮੌਨਸੂਨ ਦੀ ਮੌਜੂਦ ਹੈ। ਪੰਜਾਬ ਦੇ ਵਿੱਚ ਘੱਟ ਖੇਤਰੀ ਕਾਰਵਾਈਆਂ ਤੋਂ ਇਨਕਾਰ ਨਹੀਂ ਹੈ, ਜਿੱਥੇ ਕਿਤੇ ਬੱਦਲ ਬਣੇਗਾ ਉਹ ਘੱਟ ਖੇਤਰੀ ਕਾਰਵਾਈਆਂ ਦਰਜ ਕਰਾਵੇਗਾ, ਭਾਵੇਂ ਉਹ ਸਵੇਰੇ ਬਣੇ, ਸ਼ਾਮ ਨੂੰ ਬਣੇ, ਅਤੇ ਮੀਂਹ ਲੱਗਣਗੇ ਜ਼ਰੂਰ, ਪਰ ਉਹ ਬਹੁਤ ਘੱਟ ਸੀਮਿਤ ਖੇਤਰਾਂ ਦੇ ਵਿੱਚ ਰਹਿਣਗੇ ਅਤੇ ਬੱਦਲਵਾਈ ਦੇ ਨਾਲ ਛਰਾਟੇ ਲੱਗਦੇ ਰਹਿਣਗੇ ਟਾਈਮ ਦੇ ਨਾਲ, ਕਿਉਂਕਿ ਮੌਨਸੂਨ ਦਾ ਸੀਜ਼ਨ ਹੈ, ਬੱਦਲ ਕਿਤੇ ਵੀ ਬਣ ਸਕਦਾ ਜੀ। ਸੋ ਜਾਂਦੇ ਜਾਂਦੇ ਇੱਕ ਅਪਡੇਟ ਤੁਹਾਨੂੰ ਇਹ ਵੀ ਦੇ ਦਈਏ ਕਿ 27 ਤੋਂ ਲੈ ਕੇ 31 ਦੇ ਵਿਚਕਾਰ ਵੱਡੇ ਪੱਧਰ 'ਤੇ ਮੀਂਹ ਦਰਜ ਹੋਣ ਜਾ ਰਹੇ ਨੇ। 26 ਤਰੀਕ ਦਾ ਅੱਜ ਦਿਨ ਹੈ, 27 ਤਰੀਕ ਦੀ ਕੱਲ੍ਹ ਦੀ ਆਪਾਂ ਗੱਲ ਕਰ ਰਹੇ ਹਾਂ। ਜੇ ਕੱਲ੍ਹ ਇੱਦਾਂ ਮੀਂਹ ਵਾਲਾ ਮਾਹੌਲ ਨਹੀਂ ਬਣਦਾ ਤਾਂ 28 ਤੋਂ ਲੈ ਕੇ 30 ਦੇ ਵਿਚਕਾਰ ਵੱਡੇ ਪੱਧਰ 'ਤੇ ਕਾਰਵਾਈਆਂ ਮੀਂਹਾਂ ਦੀ ਹੋਣ ਦੀ ਉਮੀਦ ਬਣ ਗਈ ਹੈ ਜੀ। ਬਾਕੀ ਅਪਡੇਟ ਤੁਹਾਨੂੰ ਇਹਦੀ ਇਹ ਸਿਸਟਮ ਬਾਰੇ ਡਿਸਕਸ ਕਰਾਂਗੇ ਅਗਲੀ ਵੀਡੀਓ ਦੇ ਵਿੱਚ। ਇਜਾਜ਼ਤ ਦਿਓ, ਧੰਨਵਾਦ।